ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਤਿਆਰੀਆਂ ਸ਼ੁਰੂ ਕੀਤੀਆਂ ਹੋਈਆਂ ਹਨ। ਅੱਜ ਟਾਂਡਾ ਵਿੱਚ ਯੂਥ ਅਕਾਲੀ ਦਲ ਦੀ ਜ਼ਿਲ੍ਹਾ ਪੱਧਰੀ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਆਯੋਜਨ ਸਰਬਜੋਤ ਸਿੰਘ ਸਾਬੀ, ਜਨਰਲ ਸਕੱਤਰ ਪੰਜਾਬ ਯੂਥ ਅਕਾਲੀ ਦਲ ਦੀ ਅਗਵਾਈ ਵਿੱਚ ਕੀਤਾ ਗਿਆ। ਇਸ ਮੌਕੇ ਤੇ ਵਿਕਰਮ ਸਿੰਘ ਮਜੀਠੀਆ ਦਾ ਸਵਾਗਤ ਕਰਨ ਦੇ ਲਈ ਭਾਰੀ ਗਿਣਤੀ ਵਿੱਚ ਵਰਕਰਾਂ ਨੇ ਰੋਡ ਸ਼ੋਅ ਕਰਕੇ ਆਪਣੀ ਏਕਤਾ ਦਾ ਸਬੂਤ ਦਿੱਤਾ।
ਮੈਨੂੰ ਬੜਾ ਅਫਸੋਸ ਹੈ ਕਿ ਜਿਹੜੀ ਵੀ ਸਿਆਸੀ ਪਾਰਟੀਆਂ I S I the, general Bajwa ਦੀ, ਪਾਕਿਸਤਾਨ ਦੀ ਭਾਸ਼ਾ ਬੋਲਦੀਆਂ ਨੇ, ਉਹ ਸਾਡੇ ਸੈਨਿਕਾਂ ਦਾ, ਜਿਨ੍ਹਾਂ ਨੇ ਏਡੀ ਵੱਡੀ ਸ਼ਹਾਦਤ ਦਿੱਤੀ ਹੈ, ਉਹਨਾਂ ਦਾ ਅਪਮਾਨ ਕਰਦੇ। ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੀ ਗੱਲ ਕੀਤੇ ਦਾ ਸਾਡੀਆਂ ਉਹਨਾਂ ਸਾਰੀਆਂ ਮਾਵਾਂ ਦਾ ਇਨਸਲਟ ਹੈ, ਉਹਨਾਂ ਸਾਰੇ ਪਰਿਵਾਰਾਂ ਦੀ ਇੱਕ ਤਰ੍ਹਾਂ ਬਹੁਤ ਵੱਡੀ ਇਨਸਲਟ ਹੈ ਕਿ ਇਹੋ ਜਿਹੀ ਗੱਲ ਕੋਈ ਨਹੀਂ। ਆਫਟਰ ਆਲ ਭਾਵੇਂ ਉਹ ਪੁਲਵਾਮਾ ਹੈ, ਭਾਵੇਂ ਉਹ ਉਰੀ ਹੈ, ਭਾਵੇਂ ਉਹ ਪਠਾਨਕੋਟ ਹੈ, ਭਾਵੇਂ ਉਹ ਦੀਨਾਨਗਰ ਹੈ ਜਾਂ ਉਹ ਤੋਂ ਬਾਅਦ ਕਈ ਹੋਰ ਇਹੋ ਜਿਹੇ ਇਨਸੀਡੈਂਟ, ਉਹ ਸਾਰੇ ਆਪ ਓਨ ਕਰ ਰਹੇ ਆ ਜੈਸ਼ੇ ਮੁਹੰਮਦ ਆ ਹਾਫਿਜ਼ ਸਈਦ ਵਰਗੇ ਕਿ ਅਸੀਂ ਕਰਾ ਰਹੇ ਹਾਂ, ਤੇ ਸੁਭਾਵਿਕ ਹੈ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਆ। ਮੈਂ ਇੰਟਰਨੈਸ਼ਨਲ ਕਮਿਊਨਿਟੀ ਦਾ ਵੀ ਧੰਨਵਾਦ ਆ ਕਿ ਜਿਨ੍ਹਾਂ ਸਾਰੇ ਦੇਸ਼ਾਂ ਨੇ ਸਾਡੀ ਇਸ ਕਾਰਵਾਈ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਪਾਕਿਸਤਾਨ ਦੇ ਖਿਲਾਫ ਸੈਂਕਸ਼ਨਸ ਦੀ ਗੱਲ ਕੀਤੀ ਹੈ ਤੇ ਸਾਡੀ ਅਮਰੀਕਾ। ਚਲੋ ਇਸ ਤਰ੍ਹਾਂ ਜੀ ਕਿ ਕੱਲ ਕੱਲ ਜੋ ਕੁਝ ਹੋਇਆ ਉੱਥੇ, ਉਹ ਸਾਫ਼ ਇਸ ਗੱਲ ਦਾ ਸੰਕੇਤ ਹੈ ਕਿ ਕਾਂਗਰਸ ਪਾਰਟੀ ਦੀ ਕਿਸਾਨਾਂ ਪ੍ਰਤੀ, ਨੌਜਵਾਨਾਂ ਪ੍ਰਤੀ, ਬੈਕਵਰਡ ਤੇ ਦਲਿਤ ਕਲਾਸਾਂ ਪ੍ਰਤੀ ਕੀ ਸੋਚ ਹੈ। ਕਰੋੜਾਂ ਰੁਪਈਆ, ਵੈਸੇ ਤਾਂ ਕੋਈ ਨੌਕਰੀ ਦੀ ਗੱਲ ਕਰਦੇ ਨੇ ਜਾਂ ਕੋਈ ਡੀਏ ਦੀ ਗੱਲ ਕਰਦੇ ਹੋਏ ਮੁਲਾਜ਼ਮ ਤੇ ਕਹਿੰਦੇ ਜੀ ਸਾਡੇ ਕੋਲ ਖਜ਼ਾਨਾ ਖਾਲੀ ਹੈ, ਮਗਰ ਜਦੋਂ ਆਪ ਦੀ ਪੀਆਰ ਐਕਸਰਸਾਈਜ਼ ਕਰਨੀ ਹੋਵੇ ਜਾਂ ਘਰ ਤੇ ਖਰਚਾ ਕਰਨਾ ਹੋਵੇ, ਕਿਸੇ ਮਜੀਰ ਤੇ ਜਾਂ ਦਫ਼ਤਰ ਤੇ ਖਰਚਾ ਕਰਨਾ ਹੋਵੇ, ਫਿਰ ਬੇਫਜ਼ੂਲ ਖਰਚੀ ਦੇ ਲਈ ਪੈਸੇ ਖੜੇ ਹੋ ਜਾਂਦੇ। ਰੋਟੀ ਵੀ ਪੰਜਾਬ ਦੇ ਖਜ਼ਾਨੇ ਚੋਂ ਖਵਾਈ ਗਈ, ਬੱਸਾਂ ਦਾ ਪ੍ਰਬੰਧ ਵੀ ਪੰਜਾਬ ਰੋਡਵੇਜ਼ ਦੇ ਰੂਟ ਕੈਂਸਲ ਕਰਕੇ ਲੈ ਕੇ ਆਏ ਗਏ, ਤੇ ਲੋਕਾਂ ਨੂੰ ਵੀ ਇਹ ਕਹਿ ਕੇ ਲਿਆਇਆ ਗਿਆ ਕਿ ਜੇ ਗ੍ਰਾਂਟ ਮਿਲੂ, ਜੇ ਮੋਗੇ ਚੱਲੇ ਉੱਥੇ ਇਕੱਠ ਤੇ। ਤੇ ਇਹ ਸਾਫ਼ ਸੰਕੇਤ ਸੀ ਕਿ ਫਲੌਪ ਸ਼ੋਅ ਦਾ, ਸਰਕਾਰੀ ਇਕੱਠ ਦਾ ਉੱਥੇ ਰਿਜ਼ਲਟ ਵੇਖਣ ਨੂੰ ਮਿਲਿਆ। ਮਗਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਛੇ ਕਿਸਾਨਾਂ ਦੀ ਡੈਥ ਹੁੰਦੀ ਆ ਮੱਧ ਪ੍ਰਦੇਸ਼ 'ਚ, ਰਾਹੁਲ ਗਾਂਧੀ ਜੀ ਸਿਆਸਤ ਕਰਨ ਜਾਂਦੇ ਆ, ਚਲੋ ਜਾਣਾ ਚਾਹੀਦਾ, ਮਗਰ ਇੱਥੇ ਨੌ ਸੌ ਵੀਹ ਕਿਸਾਨਾਂ ਦੀ ਖੁਦਕੁਸ਼ੀ ਕਰ ਗਏ ਆ, ਇੱਕ ਦਾ ਵੀ ਪਤਾ ਨਹੀਂ ਲੈਣ। ਇੱਕ ਇਹਨਾਂ ਦੀ ਸਰਕਾਰ ਸੀ, ਵਾਅਦਾ ਸੀ ਚੋਣ ਮੈਨੀਫੈਸਟੋ 'ਚ ਕਿ ਅਸੀਂ ਨੌਕਰੀ ਦੇਵਾਂਗੇ, ਇੱਕ ਨੂੰ ਵੀ ਨੌਕਰੀ ਦੇਣ ਦਾ ਕੰਮ ਨਹੀਂ ਕੀਤਾ, ਨਾ ਕਰਜ਼ਾ ਮਾਫੀ ਕੀਤੀ, ਨਾ ਨੌਕਰੀ ਦਿੱਤੀ ਤੇ ਨਾ ਦਸ ਲੱਖ ਮਦਦ ਦੀ ਤੌਰ ਤੇ ਦਿੱਤਾ। ਅੱਜ ਮੁਲਾਜ਼ਮਾਂ ਦੇ ਪੈਨ ਡਾਊਨ ਸਟ੍ਰਾਈਕ ਸ਼ੁਰੂ ਕਰਤੀ ਹੈ, ਮਿਨਿਸਟਰ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸਟ੍ਰਾਈਕ ਸ਼ੁਰੂ ਕਰਤੀ ਹੈ, ਤੇ ਨਵਿਆਂ ਨੂੰ ਨੌਕਰੀ ਕਿੱਥੇ ਦੇਣੀ? ਰਾਹੁਲ ਗਾਂਧੀ ਸਟੇਜ ਤੋਂ ਕਹਿ ਰਹੇ ਕਿ ਨੌਕਰੀ ਬੜੀ ਦਿੱਤੀ ਜਾ ਰਹੀ। ਆਓ, ਇਹਨਾਂ ਕੋਰਾ ਝੂਠ ਪੰਜਾਬ 'ਚ ਆ ਕੇ ਪੰਜਾਬ ਦੇ ਲੋਕਾਂ ਨਾਲ ਮਾਰਨਾ, ਮੈਂ ਸਮਝਦਾ ਕਦੇ ਰਾਹੁਲ ਗਾਂਧੀ ਜੀ ਨੂੰ ਸ਼ਾਇਦ ਕਾਂਗਰਸ ਪਿੱਛੇ ਕਰ ਰਹੀ ਹੈ ਤੇ ਪ੍ਰਿਯੰਕਾ ਗਾਂਧੀ। ਅਸੀਂ ਅਸੀਂ ਨਾ ਜੀ ਹਮੇਸ਼ਾ ਇੱਕ ਮੰਗ ਰੱਖੀ ਹੈ ਕਿ ਇਹਦੀ ਇਨਕੁਆਇਰੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਨਾਲ ਜੱਜ ਸਾਹਿਬ ਕਰਨ ਜਾਂ ਕੋਈ ਇੰਡੀਪੈਂਡੈਂਟ ਏਜੰਸੀ ਕਰੇ। ਉਹਦਾ ਕਾਰਨ ਕੀ ਬਣਿਆ ਕਿ ਅੱਜ ਕੱਲ ਜੋ ਹਾਲਾਤ ਬਣੇ ਆ, ਕਾਂਗਰਸ ਨੇ ਕਦੇ ਵੀ ਕਿਸੇ ਮੁੱਦੇ ਤੇ ਸੀਰੀਅਸ ਨਹੀਂ, ਉਹ ਤੇ ਸਿਆਸੀਕਰਨ ਹੈ। ਕੱਲ ਰਾਹੁਲ ਗਾਂਧੀ ਕਹਿ ਰਹੇ ਆ ਜੀ ਕਿ ਨਰਿੰਦਰ ਮੋਦੀ ਜੀ, ਭਾਜਪਾ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਰਹੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਫਿਰ ਤੁਹਾਡੀ ਦਾਦੀ ਮਾਂ ਚੱਲੀ ਸੀ, ਕਾਂਗਰਸ ਚੱਲੀ ਸੀ? ਅਫਸੋਸ ਦੀ ਗੱਲ ਹੈ ਕਿ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਆ ਕੇ ਗੁਰੂ ਨਾਨਕ ਸਾਹਿਬ ਦੇ ਰਸਤੇ ਦੀ ਗੱਲ ਕਰਦੇ ਸੱਚੇ ਪਾਤਸ਼ਾਹ ਦੀ। ਜਿਸ ਕਾਂਗਰਸ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ, ਜ਼ਕਰੀਆ ਖਾਨ ਤੋਂ ਬਾਅਦ ਆਜ਼ਾਦ ਹਿੰਦੁਸਤਾਨ 'ਚ ਇੱਕੋ ਪ੍ਰਾਈਮ ਮਿਨਿਸਟਰ ਹੋਇਆ ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲਾ ਸਿੱਟ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਨੂੰ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦਾ ਕੰਮ ਸ਼ੁਰੂ। ਅੱਜ ਉਹ ਆ ਕੇ ਸਿਆਸਤ ਕਰਨਗੇ। ਮੈਂ ਉਸੇ ਗੱਲ ਤੇ ਆ, ਐਸ I T ਦੇ ਹਾਲਾਤ ਕੀ ਬਣੇ, ਆਪਣਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਕਿਉਂ ਰਿਜੈਕਟ ਕੀਤਾ? ਦੇਖੋ, ਜਾਂ ਤਾਂ ਉਹ ਕਮਿਸ਼ਨ ਬਣਦਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਬਣਾਉਂਦੇ, ਕੋਈ ਉਹੋ ਜਿਹੇ ਜੱਜ ਸਾਹਿਬ ਨੂੰ ਲਾਉਂਦੇ ਜਿਨ੍ਹਾਂ ਦੀ ਕੋਈ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਸੀ। ਜੋ ਜੱਜ ਸਾਹਿਬ ਲਾਏ ਗਏ ਉਹ ਸੁਖਪਾਲ ਖਹਿਰਾ ਦੇ ਭਾਈਆ ਜੀ ਨੇ, ਉਹਨਾਂ ਦੀ ਬੇਟੀ ਨੂੰ ਲਾਤਾ ਐਡਵੋਕੇਟ ਜਨਰਲ ਦੇ ਦਫ਼ਤਰ 'ਚ। ਇਹ ਨਹੀਂ ਕਿ ਹੋਰ ਕੋਈ ਕਾਬਲ ਵਕੀਲ ਨਹੀਂ ਸੀ, ਗਿਵ ਐਂਡ ਟੇਕ ਦੀ ਗੱਲ ਮੈਂ ਕਰ ਰਿਹਾ, ਉਹਨਾਂ ਨੂੰ ਲਾਤਾ ਉੱਥੇ। ਅੱਜ ਤੱਕ ਸੁਖਪਾਲ ਖਹਿਰਾ ਕਹਿੰਦਾ ਮੈਂ ਅਸਤੀਫਾ ਦੇਤਾ। ਕੋਈ ਸਾਡੇ ਐਮਐਲਏ ਕਨਸਟੀਟਿਊਸ਼ਨ ਤੋਂ ਉੱਤੇ ਤਾਂ ਨਹੀਂ। ਜਿਹੜਾ ਕੋਈ ਪ੍ਰਾਇਮਰੀ ਮੈਂਬਰਸ਼ਿਪ ਜਿਸ ਪਾਰਟੀ ਤੋਂ ਐਮਐਲਏ ਬਣਿਆ ਹੋਵੇ, ਉਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਛੱਡ ਗਿਆ ਹੋਵੇ, ਉਹਦਾ ਅਸਤੀਫਾ ਪ੍ਰਵਾਨ ਕਰਨਾ ਸੰਵਿਧਾਨ ਕਹਿੰਦਾ, ਕਨਸਟੀਟਿਊਸ਼ਨ ਕਹਿੰਦਾ। ਮਗਰ ਅੱਜ ਤੱਕ ਉਹਦਾ ਅਸਤੀਫਾ ਕਿਉਂ ਨਹੀਂ ਪ੍ਰਵਾਨ ਹੋ ਰਿਹਾ? ਕਿਉਂਕਿ ਗਿਵ ਐਂਡ ਟੇਕ ਹੈ। ਉਸੇ ਤਰ੍ਹਾਂ ਐਸਆਈਟੀ ਐਸਆਈਟੀ 'ਚ ਪਹਿਲਾਂ ਅਸੀਂ ਕੋਆਪਰੇਟ ਕੀਤਾ, ਅਸੀਂ ਆਪ ਗਏ, ਅਸੀਂ ਆਪ ਚਾਹਿਆ ਕਿ ਜਦੋਂ ਤੁਸੀਂ ਆਪ ਵੇਖਿਆ ਬਾਦਲ ਸਾਹਿਬ ਨੇ ਤਾਂ ਉਹਨਾਂ ਦਾ ਸਵਾਗਤ ਕੀਤਾ ਉਹਨਾਂ ਦੀ ਜਦੋਂ ਕੁਐਸਚਨਿੰਗ ਤੇ। ਮਗਰ ਹੁਣ ਅਫਸੋਸ ਇਸ ਗੱਲ ਦਾ ਹੈ ਕਿ ਉਹਦਾ ਸਿਆਸੀਕਰਨ ਸ਼ੁਰੂ ਹੋ ਗਿਆ।